ਮਿਤੀ 24 12 25 ਨੂੰ ਸ਼ਹਿਰ ਫਤੇਗੜ ਚੂੜੀਆਂ ਦੇ ਵਿੱਚ ਇੱਕ ਵਿਅਕਤੀ ਹਿਰੇਸ਼ਰੀ सुरेंद्र ਕੁਮਾਰ ਜੀ ਉਹਨਾਂ ਦੇ ਘਰ ਦੇ ਪਹਿਰ ਦੇ ਵੇਲੇ ਚੋਰੀ ਹੋਈ ਸੀ ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਜिएट ਅਰੈਸਟ ਕਰਦੇ ਹੋਏ ਐਸ ਐਲ ਐਚਓ ਸਾਹਿਬ ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ ਮੌਕੇ ਨੂੰ ਦੇਖ ਕੇ ਉਹਨਾਂ ਦੇ ਪਰਚਾ ਸਟੇਸ਼ਨ ਕੀਤਾ ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਵਿਅਕਤੀ ਦੇ ਖਿਲਾਫ ਪਰਚਾ ਸਟੇਸ਼ਨ ਹੋਇਆ ਸੀ ਉਸਦੀ ਤਫਤੀਸ਼ ਨੂੰ ਕਰਦਿਆਂ ਹੋਇਆਂ ਆਈਸੀਏ ਦੀ ਗੁਰਪ੍ਰਸੀਏ ਬਟਾਲਾ ਦੀ ਟੀਮ ਦਾ ਨਾਲ 임ਦਾਰ ਲਈ ਇਨਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਸ਼ਕਤ ਨਾਲ ਇਸ ਚੋਰੀ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਇੱਕ ਲੇਡੀ ਹੈ ਡੋ ਨਾਲ ਉਹਦੇ ਜੈਂਟਸ ਨੇ ਇਹ ਜਿਹੜਾ ਮੋਟਰਸਾਈਕਲ ਜਿਸ ਉਸ ਵਾਰ ਦਾ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ ਜਿੱਤੇ ਉਹ ਸਵਾਰੋ ਕੇ ਆਏ ਸੀ ਇਤੋਂ ਚੋਰੀ ਕੀਤੀ ਸੀ ਉਹਨਾਂ ਨੇ ਇਸ ਵਾਰਦਾਤ ਵਿੱਚ ਹੁਣ ਤੱਕ ਟੋਟਲ 5 ਗ੍ਰੈਫਤਾਰੀਆਂ ਹੋਈਆਂ ਨੇ 3 ਮੁਕਦਰਸ਼ੀ ਨੇ ਤੇ 2 ਉਹਨਾਂ ਜਿਨ੍ਹਾਂ ਨੇ ਡਿਸਟ੍ਰਿਕਟ ਨੂੰ ਸਪੋਰਟ ਕੀਤੀ ਸੀ ਤੇ ਇਹ ਵਿੱਚ ਹੁਣ ਤੱਕ 9 ਤੋਲੇ ਤੇ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਜੇ ਇਹ ਜਿਹੜੇ ਦੋਸ਼ੀ ਹੱਦ ਕੋ ਪੁਲਿਸ ਮੰਨਦੇ ਨੇ ਸਰ ਨੰਗੀ ਕਿੰਨੀ ਨਕਦੀ ਜਿਹੜੀ ਹੈ ਜਿੰਨੀ ਉਹਨਾਂ ਕੋ ਉਹਨਾਂ ਦੇ ਐਸਪੈ ਅਵਰਡ ਇਨਵੈਸਟੀਗੇਸ਼ਨ ਜਿੰਨੀ ਉਹਨਾਂ ਕੋ ਬਰਾਮਦ ਹੋਈ ਉਹ ਆਪਣੀ ਉਹ ਖਰ ਚੁੱਕੇ ਹੋਏ ਨੇ ਫਿਰ ਐਸਟ ਮੂਮੈਂਟ ਨਕਦੀ ਬਰਾਮਦ ਹੋਈ ਇਹ ਕਿੱਥੋਂ ਦੇ ਹੈ ਸਰ ਇਹ ਜਿਹੜੇ ਦੋਸ਼ੀ ਨੇ ਜਿਹੜੀ ਇੱਕ ਲੇਡੀ ਹੈ ਜਿਹੜੀ ਹੈ ਉਹ ਰਿਸ਼ਤੇ ਵਿੱਚ ਉਹਨਾਂ ਦੀ ਦੂਜੀ ਦੋਸ਼ੀ ਦੀ ਮਾਸੀ ਲੱਗਦੀ ਹੈ ਇਹ ਬਿਲੋਂਗ ਕਰਦੀ ਹੈ ਰਾਸਾਂਸੀ ਨੂੰ ਜਿਹੜੇ ਦੋ ਦੋਸ਼ੀ ਨੇ ਜਿਹੜੇ ਉਹ ਦੋਨ ਸੱਕੇ ਭਰਾ ਨੇ ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲੱਗੇ ਝੁਗੀਆਂ ਦੇ ਰਹਿਮ ਝੁਗੀਆਂ ਦੇ ਰਹਿਣ ਵਾਲੇ ਨੇ ਜਿਸ ਤਰ੍ਹਾਂ ਤੁਮ ਦੱਸਿਆ ਜਿਹੜੀ ਉਹਦੀ ਮਾਸੀ ਆ ਜੀ ਸੀਮਾ ਸੁਨਦਾ ਨਾਮ ਹੈ ਉਹ ਵੀ ਇੱਕ ਠੁਗੀਆਂ ਚ ਰਹਿਣ ਵਾਲੀ ਹੈ ਇੱਕ ਰਾਸਾਂਸੀ ਲੱਗੇ ਇੱਕ ਨਹਿਰ ਲੱਗੇ ਸੁੱਕ ਸੁੱਕ ਠੁਗੀਆਂ ਨੇ ਉਥੋਂ ਦੇ ਲੈਂਦੇ ਨੇ ਇਹਨਾਂ ਨੇ ਫਤੇਗੜ ਚੂੜੀਆਂ ਦਾ ਸੰਗੜੀ ਪਾਦੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਪਹੁੰਚਾ ਦਿੱਤੀ ਇਹਨਾਂ ਉਹ ਹੀ ਕਿਉਂ ਚੁਣਿਆ ਜਿੰਨੀ ਕੋ ਅਨੁਸਾਰ ਨੂੰ ਸਮਾਣਤਾ ਖਾਮਨੀ ਆਏ ਨਹੀਂ ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ ਜਦੋਂ ਇਹ ਆਪਣੇ ਇੱਥੇ ਇੰਟਰ ਕੀਤੇ ਫਤਗੜ ਚੂਣੀਆਂ ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ ਸਡਨਲੀ ਇਹਨਾਂ ਕੀ ਕੀਤਾ ਜੀ ਇਹਨਾਂ ਵੀ ਰੱਖੀ ਹੋਈ ਮੈਂ ਦੱਸਣਾ ਤੁਹਾਨੂੰ on the dead day on the dead day as per our investigation ਜਿਹੜੀ ਹੋਈ ਹੈ ਉਸ ਦਿਨ ਉਹਨਾਂ ਨੇ ਆਪਣੇ ਮੋਰਸਲ ਤੇ ਆ ਕੇ ਪਹਿਲੋ ਇੱਕ ਰੱਖੀ ਕੀ ਟ੍ਰੈਕਿੰਗ ਟਾਈਪ ਚੱਕਰ ਲਗਾਏ ਜਦੋਂ ਉਹਨਾਂ ਨੇ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਗੀਰੋ ਤਾਲਾ ਲੱਗਾ ਹੋਇਆ ਹੈ ਉਹਨਾਂ ਨੇ ਆਪਣਾ ਇਹ ਸੁਸ਼ਕਾਰ ਸਮਝ ਕੇ ਪਹਿਲੇ ਚੋਰੀਆਂ ਦੇ ਪਰਚੇ ਨੇ ਇਹ ਮੱਕੀ ਜਿਹੜਾ ਇੱਕ ਦੁਸ਼ੀ ਇਹ ਮੱਕੀ ਇੱਕ ਸਮ ਦਾ ਹੈਪਚੂਲ ਬਫੈਂਡਰ ਹੈ ਚੋਰੀ ਦਾ ਇਹ ਸਰ ਇਹਨਾਂ ਤੋਂ ਕੋਈ ਹਥਿਆਰ ਤਾਂ ਕਹਿ ਰਹੇ ਬਰਾਮਦ ਹੋਇਆ ਨਹੀਂ ਇਹਨਾਂ ਕੋਈ ਹਥਿਆਰ ਕੋਈ ਬਰਾਮਦ ਹੋਇਆ ਇਹੋ ਜਿਹੇ ਕੋਈ ਜਿਹੜਾ ਨਾ ਇਲੈਗਲ ਵੈਪਨ ਨਹੀਂ ਬਰਾਮਦ ਹੋਇਆ ਇਹ ਚੋਰੀ ਦੇ ਹੀ ਕਰਨਯਾਦੀ ਨੇ ਚੋਰੀ ਹੀ ਨਾ ਕੀਤੀ ਹੈ ਚੋਰੀ ਸਮਾਨ ਬਰਾਮਦ ਹੋਇਆ ਹਾਂ ਜਿਹੜਾ ਇੱਕ ਸੰਦ ਸੀ ਜਿਨ੍ਹਾਂ ਨੇ ਇਹਨਾਂ ਨੇ ਉਹ ਦਵਾਜਨ ਨੂੰ ਭਾਂ ਨੂੰ ਤੋੜ ਦਿੱਤੀ ਉਹ ਇਸ ਪਰ ਇਨਵੈਸਟੀਗੇਸ਼ਨ ਇਹ ਜਾਂਦੇ ਆਂਦੇ ਇੱਕ ਨਹਿਰ ਛੱਡ ਗਏ ਸੀ ਸਰ ਪੁਲਿਸ ਦੀ ਪਟੀ ਸਫਲਤਾ ਇਹ ਇਹ ਇਸ ਨੂੰ ਮੰਨੀਏ ਵੀ ਜਿਹੜੀ ਬਹੁਤ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਨੂੰ ਦੇਖੋ ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਇਟਸ ਵੈਰੀ ਵੈਰੀ ਫਸਟ ਡੇ ਤਾਂ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ ਉਹਨੂੰ ਫਿਰ ਉਸ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾ ਚੈਲੰਜ ਹੁੰਦਾ ਹੈ ਇਹ ਸਾਡੀ ਟੀਮ ਦੀ ਮੈਂ ਉਸ ਲਗਾ ਕਰਦਾ ਉਹਨੇ ਬੜੀ ਹਿੰਮਤ ਨਾਲ ਬੜੇ ਬਾਰਾਤਰ ਅਫਸਰਾਂ ਜਿਹੜੇ ਸਾਡੇ ਸ਼੍ਰੀ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਉਹਨਾਂ ਦੀ ਗਾਈਡੈਂਸ ਨਾਲ ਉਹਨਾਂ ਦੀ ਦਿਸ਼ਾੰਦੇਸ਼ ਨਾਲ ਇਹਨਾਂ ਨੇ ਐਸਆਈਏ ਇੰਸਪੈਕਟਰ ਦੇ ਨਾਲ ਆਪਣੀ ਟੀਮ ਨਾਲ ਇੰਸਪੈਕਟਰ ਦੀ ਸਭ ਤੋਂ ਟੀਮ ਨਾਲ ਵੱਲ ਤੋਂ ਸਾਡੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟੈਸਟ ਕੀਤਾ ਤਾਰਾ ਕਿਹੜੀ ਲਈ ਜੀ ਤਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਪੀਸੀ ਹੁੰਦੀ ਹੈ 354 480 ਹੁੰਦੀ ਹੈ ਜਿਹੜੀ ਹਾਈਕਲ ਬੀਐਨਐਸ ਦੀ ਹੈ 305 ਤੇ 352 ਤਿੰਨ ਹੁੰਦੀ ਆ ਉਹ ਲੋਗ ਲੱਗੇ ਨੇ ਦੋ ਜਿਹੜੇ ਆਪਣਾ ਨਹੀਂ ਫੜੇ ਉਹਨਾਂ ਦੀ ਭਾਲ ਜਾਰੀ ਹੈ ਹਾਂਜੀ ਹਾਂਜੀ ਜਿਹੜੇ ਦੋ ਨਹੀਂ ਤਿੰਨ ਅਸਲ ਤੇ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਜਿਹੜੀ ਲੇਡੀ ਹੈ ਉਹਦਾ ਹਸਬੈਂਡ ਹੈਗਾ ਉਹ ਹੈ ਜਿਹੜਾ ਇੱਕ ਉਹਦੀ ਲੇਡੀ ਉਹਦੀ ਬੇਟੀ ਹੈ ਤੇ ਇੱਕ ਜਿਹੜਾ ਜਿਹੜਾ ਦੋਹੀ ਬਨੇ ਮੇਨ ਦੋਸ਼ੀ ਹੈਗਾ ਯਾਰ ਅਸਲਮ ਜਾਂ ਕ੍ਰਿਸ਼ਨ ਉਹਦੀ ਸਿਸ ਜਿਹੜੀ ਉਹਦੀ ਭੈਣ ਆ ਉਹ ਜਿਹੜੀ ਸਾਨੂੰ ਫੰਡੇ ਬਾਕੀ ਆ ਠੀਕ ਆ ਜਿੰਨੇ ਵਿੱਚ ਚੋਰੀ ਦੇ ਸਮਾਨ बरामद ਹੋ ਗਿਆ ਸਰ کافی ਹੋ ਗਿਆ ਕੁਝ ਹੋਇਆ ਹਾਲੇ ਹੋਰਾ ਸੌਂਦੀ